ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਕ੍ਰਿਟੀਕਲ ਟੌਪਿਕ ਦੇ ਉੱਤੇ ਬਹੁਤ ਵਧੀਆ ਔਰ ਭਰਪੂਰ ਜਿਹੜਾ ਅਹਿਮ ਮੁੱਦਾ ਲੈ ਕੇ ਆਏ ਆ ਭਾਈ। ਜਿਹੜੇ ਬੰਦੇ ਕਹਿੰਦੇ ਆ ਵੀ ਸਾਡਾ ਪਸ਼ੂ ਆਡਰ ਦੀ ਕੁਆਲਿਟੀ ਨਹੀਂ ਬਣਦੀ, ਸਾਡਾ ਪਸ਼ੂ ਦੁੱਧ ਨਹੀਂ ਦਿੰਦਾ ਤੇ ਸੂਣ ਤੇ ਬਲ ਨਹੀਂ ਕੱਢਦਾ, ਛੋਟੇ ਲੇਵੇ ਦੇ ਉੱਤੇ ਹੀ ਸੂ ਪੈਂਦਾ ਹੈਗਾ ਤੇ ਔਰ ਦੁੱਧ ਦੀ ਕੁਆਲਿਟੀ ਅੱਗੇ ਨਾਲੋਂ ਘਟਦੀ ਆ ਗਈ। ਜਿਵੇਂ ਕਿ ਅਗਲੇ ਵਾਰੀ ਕਹਿੰਦੇ ਸਾਡਾ ਦਸ ਕਿਲੋ ਦੁੱਧ ਦਿੱਤਾ ਸੀਗਾ ਤੇ ਐਤਕੀ ਭਾਈ ਅੱਠ ਤੇ ਆ ਗਿਆ ਮੰਨ ਲਓ। ਉਹ ਕਹਿੰਦੇ ਨੇ ਵੀ ਉਸ ਤਰ੍ਹਾਂ ਦੀ ਕੋਈ ਸਾਨੂੰ ਵੀਡੀਓ ਦਿਓ ਜਿਵੇਂ ਕਿ ਸਾਡੇ ਕੋਲੇ ਘਰੇ ਮੱਝਾਂ ਰੱਖੀਆਂ ਵੀਆਂ, ਅਸੀਂ ਵੇਚ ਲੈ ਨਹੀਂ ਕਰਦੇ, ਸਾਡੇ ਕੋਲੇ ਪੁਰਾਣਾ ਰਵਾ ਤੁਰਿਆ ਆਉਂਦਾ ਤਾਂ ਅਸੀਂ ਉਸੇ ਤੋਂ ਹੀ ਦੁੱਧ ਲੈਣਾ ਤੇ ਘਰੇ ਅਸੀਂ ਸਵਾਉਣਾ ਪਸ਼ੂ। ਉਹ ਭਾਈ ਸਵਾਉਣਾ ਤੁਸੀਂ ਘਰੇ, ਉਹਦੀ ਤੁਸੀਂ ਕੀ ਕਰਨੀ ਆ? ਆਪਾਂ ਕੀ ਕਰਦੇ ਆ, ਆਪਾਂ ਵੀਰ ਭਰਾ ਆਪਣੇ ਕੋਲੇ ਕਣਕ ਹੁੰਦੀ ਆ ਤੇ ਆਪਾਂ ਕੱਲੀ ਕਣਕ ਪਾਈ ਜਾਂਦੇ ਆ ਦਲਾ ਦਲਾ ਕੇ ਉਹਨੂੰ, ਤੇ ਪਸ਼ੂ ਦੇ ਵਿੱਚ ਬਾਈ ਵਧੀ ਜਾਂਦੀ ਆ। ਬਾਈ ਬਾਦੀ ਦੇ ਨਾਲ ਉਹ ਲੇਵੇ ਦੇ ਉੱਤੇ ਭਲੂਣ ਕਰ ਲੈਂਦਾ। ਭਲੂਣ ਕਰਨ ਤੋਂ ਬਾਅਦ ਜਦੋਂ ਭਲੂਣ ਚਲੀ ਜਾਂਦੀ ਆ ਤੇ ਉਦੋਂ ਉਹੀ ਸੱਤ ਅੱਠ ਕਿਲੋ ਦੇ ਉੱਤੇ ਪਸ਼ੂ ਦੁੱਧ ਤੇ ਆ ਜਾਂਦਾ ਹੈਗਾ। ਆਪਾਂ ਕੀ ਕਰੀਏ, ਉਹਨੂੰ ਕੁਛ ਇਹੋ ਜਿਹੀਆਂ ਆਈਟਮਾਂ ਦੇਈਏ ਤੇ ਜਿਹੜਾ ਇੱਕ ਤਾਂ ਭਾਈ ਬਾਈ ਬਾਦੀ ਨਾ ਆਵੇ ਪਸ਼ੂ ਨੂੰ, ਇੱਕ ਭਾਈ ਪਸ਼ੂ ਦੁੱਧ ਦੇਵੇ ਔਰ ਲੇਵਾ ਪੂਰਾ ਬਣਾਵੇ, ਵਲ ਪੂਰੇ ਕੱਢੇ। ਅਗਰ ਦੁੱਧ ਦੀ ਪੀਕ ਤੇ ਆਵੇ ਤਾਂ ਆਪਾਂ ਨੂੰ ਭਾਈ ਤਾਂ ਫਾਇਦਾ। ਅੱਜ ਦੇ ਯੁੱਗ ਦੇ ਵਿੱਚ ਹਰ ਇੱਕ ਚੀਜ਼ ਮਹਿੰਗੀ ਆ। ਜੇ ਕੋਈ ਫੀਡ ਪਾਉਂਦੇ ਆ ਤਾਂ ਆਪਾਂ ਚਾਲੀ ਰੁਪਈਆਂ ਤੋਂ ਘੱਟ ਨਹੀਂ ਪਾਈ। ਜੇ ਆਪਾਂ ਕਣਕ ਦਾ ਵੀ ਘਰੇ ਦਾਣਾ ਰਲਾ ਕੇ ਪਾਉਂਦੇ ਆ ਤਾਂ ਤਾਂ ਘੱਟ ਨਹੀਂ ਗਾ। ਜੇ ਛੋਲੇ ਵੜੇਵੇਂ ਪਾਉਂਦੇ ਆ ਤਾਂ ਸੱਤਰ ਸੱਤਰ ਰੁਪਈਆਂ ਤੇ ਪਹੁੰਚਿਆ ਪਿਆ ਹੈਗਾ। ਕੋਈ ਆਈਟਮ ਘੱਟ ਹੀ ਨਹੀਂ ਗੀ, ਕੋਈ ਖਲ ਗੁੜ ਨਹੀਂ ਗਾ ਘੱਟ, ਚਾਲੀ ਪੰਤਾਲੀ ਰੁਪਈਆਂ ਤੇ ਤਾਂ ਗੁੜ ਪਹੁੰਚਿਆ ਪਿਆ ਹੈਗਾ। ਅਗਰ ਆਪਾਂ ਸੂਣ ਤੋਂ ਪਹਿਲਾਂ ਸੂਣ ਤੋਂ ਪਹਿਲਾਂ ਆਪਾਂ ਇੱਕ ਮਹੀਨਾ ਜਾਂ ਡੇਢ ਮਹੀਨਾ ਰਹਿੰਦੇ ਪਸ਼ੂ ਦੀ ਦੇਖ ਰੇਖ ਕਰ ਲਈਏ ਔਰ ਘਰੇ ਹੀ ਚੀਜ਼ਾਂ ਪਈਆਂ ਆਪਣੇ, ਉਹ ਚੀਜ਼ਾਂ ਲਿਆ ਕੇ ਆਪਾਂ ਦੇ ਸਕਦੇ ਹਾਂ। ਜਿਵੇਂ ਕਿ ਹੁਣ ਆਪਣਾ ਨਿੰਬੂਆਂ ਦਾ ਸੀਜ਼ਨ ਚੱਲਦਾ, ਨਿੰਬੂ ਕੋਈ ਜ਼ਿਆਦਾ ਮਹਿੰਗੇ ਨਹੀਂ। ਅਗਰ ਜੇ ਆਪਾਂ ਅੱਜ ਨਿੰਬੂ ਬਾਜ਼ਾਰੋਂ ਵੀ ਲੈਣ ਜਾਈਏ ਤਾਂ ਛੋਟੇ ਗੱਟੇ ਪੱਚੀ ਪੱਚੀ ਕਿੱਲੋ ਵਾਲੇ, ਵੀਹ ਵੀਹ ਕਿੱਲੋ ਵਾਲੇ ਆਪਾਂ ਨੂੰ ਸਬਜ਼ੀ ਮੰਡੀ ਦੇ ਵਿੱਚੋਂ ਆਮ ਭਾਈ ਮਿਲ ਜਾਂਦਾ। ਹੁਣ ਕੀ ਹੈਗਾ, ਤੀਹ ਪੈਂਤੀ ਰੁਪਈਆਂ ਦਾ, ਚਾਲੀ ਰੁਪਈਆਂ ਦਾ ਰੇਟ ਨਿੰਬੂ ਦਾ ਆਇਆ ਪਿਆ ਹੈਗਾ। ਅਗਰ ਆਪਾਂ ਦਸ ਕਿਲੋ ਦਾ ਵੀ ਗੱਟਾ ਲੈ ਆਂਦਾ ਤਾਂ ਦਸ ਕਿਲੋ ਦਾ ਗੱਟਾ ਕੀ ਚਾਰ ਸੌ ਰੁਪਈਏ ਦਾ ਆਪਣਾ ਗੱਟਾ ਆਇਆ। ਅਗਰ ਤੁਸੀਂ ਲਿਆ ਕੇ ਟੋਕਰੇ ਦੇ ਵਿੱਚ ਪਾ ਕੇ ਉਹਨੂੰ ਨਿੰਬੂਆਂ ਨੂੰ ਘਰੇ ਰੱਖ ਲਓ ਤੇ ਪਸ਼ੂ ਭਾਈ ਪਸ਼ੂਆਂ ਵਾਸਤੇ ਤੁਸੀਂ ਵਰਤਣੇ ਆ ਨਿੰਬੂ ਤਾਂ ਬਿਲਕੁਲ ਜਮ੍ਹਾਂ ਖਰਾਬ ਨਹੀਂ ਹੁੰਦੇਗੇ। ਇੱਕ ਮਹੀਨਾ ਦਾ ਨਿੰਬੂ ਤੁਹਾਡੇ ਆਰਾਮ ਨਾਲ ਉਵੇਂ ਪਏ ਰਹਿਣਗੇ। ਹੁਣ ਤਾਂ ਸਰਦੀ ਆ ਗਈ, ਉਹਨੂੰ ਆਪਾਂ ਕੀ ਕਰਨਾ ਹੈਗਾ, ਜਿਵੇਂ ਕਿ ਹੁਣ ਫਰਜ਼ ਕਰੋ ਆਹ ਨਿੰਬੂ ਸੀ, ਉਹਨਾਂ ਦੀ ਮੈਂ ਮੱਝ ਵੇਖਣ ਗਿਆ ਤੇ ਉਹ ਮੇਰੇ ਵੀਰ ਨੇ ਉਹਨੇ ਮੈਨੂੰ ਨਿੰਬੂ ਤੋੜ ਕੇ, ਉਹਦੇ ਬੂਟੇ ਤਿੰਨ ਚਾਰ ਲੱਗੇ ਹੋਏ ਸੀ, ਤੇ ਉਹਨੇ ਨਿੰਬੂ ਕਹਿੰਦਾ, ਬਾਬਾ ਜੀ ਆ ਨਿੰਬੂ ਤੁਸੀਂ ਲੈ ਜਾਓ, ਵੀਡੀਓ ਬਣਾਉਂਦੇ ਰਹਿੰਦੇ ਆ, ਤੁਹਾਡੇ ਕੰਮ ਆਊਗੀ। ਹੁਣ ਆ ਵੇਖੋ ਵੀ ਸਰਦੀ ਦੇ ਵਿੱਚ ਇਹ ਨਿੰਬੂ ਆ, ਕਿੱਡੀ ਸੋਹਣੀ ਕੁਆਲਿਟੀ ਆ ਇਹਦੀ, ਬਹੁਤ ਵਧੀਆ। ਫਿਰ ਆਪਾਂ ਹੁਣ ਕੀ ਕਰੀਏ, ਜਿਵੇਂ ਕਿ ਆਪਾਂ ਆਪਾਂ ਝੋਨਾ ਲਾਉਣ ਲੱਗ ਗਏ, ਠੀਕ ਆ, ਝੋਨੇ ਨੇ ਆਪਣੇ ਸਾਰੇ ਦਰਖਤ ਖਤਮ ਕਰਤੇ, ਆਪਣੇ ਕੋਲੇ ਦਰਖਤ ਖਤਮ ਹੋ ਗਏ, ਆਪਾਂ ਉਹਦੇ 'ਚ ਪਾਣੀ ਖੜਾ ਰਹਿੰਦਾ, ਉਦੋਂ ਆਪਾਂ ਜਿੰਨੇ ਵੀ ਦਰਖਤ ਆ ਸਾਰੇ ਆਪਾਂ ਕੋਈ ਵੀ ਨਹੀਂ ਲਾਉਂਦੇ। ਜਿਸ ਮੇਰੇ ਵੀਰ ਭਰਾ ਦੇ ਘਰੇ ਖੇਤਾਂ ਦੇ ਵਿੱਚ ਮੋਟਰਾਂ ਆਮ ਲੱਗੀਆਂ ਹੋਈਆਂ, ਮੋਟਰ ਦੇ ਉੱਤੇ ਕੀ ਆ ਜਗ੍ਹਾ ਆਪਣੇ ਕੋਲੇ ਕਮ ਸੇ ਕਮ ਵੀ ਆਪਾਂ ਇੱਕ ਕਨਾਲ ਜਗ੍ਹਾ ਖਾਲੀ ਛੱਡੀ ਰੱਖਦੇ ਹਾਂ, ਉਹਦੇ ਤੁਸੀਂ ਆਲੇ ਦੁਆਲੇ ਹੁਣ ਜਿਵੇਂ ਮਾਰਚ ਦੇ ਮਹੀਨੇ ਤੋਂ ਪਹਿਲਾਂ ਤੁਸੀਂ ਥੋੜਾ ਜਨਵਰੀ ਲੰਘ ਕੇ ਤੁਸੀਂ ਉਹਦੇ ਆਲੇ ਦੁਆਲੇ ਤੁਸੀਂ ਦੋ ਜਾਂ ਇੱਕ ਬੂਟਾ ਨਿੰਬੂ ਦਾ ਜ਼ਰੂਰ ਲਾ ਸਕਦੇ ਹੋ। ਆਹ ਵੇਖੋ ਵੀ ਕਿੰਨੇ ਵਧੀਆ ਨਿੰਬੂ ਆ ਗਏ। ਔਰ ਸਰਦੀ ਦੇ ਵਿੱਚ ਤਾਂ ਨਿੰਬੂ ਲੱਗਦਾ ਬਹੁਤ ਆ, ਚਲੋ ਗਰਮੀ ਦੇ ਵਿੱਚ ਤਾਂ ਕੋਈ ਲੋ ਮਾਰ ਗਈ ਜਾਂ ਹੋਰ ਮਾਰ ਗਈ, ਸੁੱਕ ਜਾਂਦਾ ਜਾਂ ਹੋਰ ਹੋ ਜਾਂਦਾ ਹੈਗਾ। ਅਗਰ ਤੁਸੀਂ ਇਹ ਸੀਜ਼ਨ ਦੇ ਵਿੱਚ ਮਾਲੀ ਤੋਂ ਬੂਟਾ ਲਵਾ ਲਓਗੇ ਤਾਂ ਬਹੁਤ ਜ਼ਿਆਦਾ ਨਿੰਬੂ ਆਊਗਾ। ਨਿੰਬੂ ਨੇ ਹੁਣ ਇਹਦੇ ਵਿੱਚ ਵਿਟਾਮਿਨ ਸੀ ਬਹੁਤ ਜ਼ਿਆਦਾ ਹੈਗਾ। ਤੁਸੀਂ ਕੀ ਕਰਨਾ ਹੈਗਾ, ਇੱਕ ਕਿਲੋ ਇੱਕ ਕਿਲੋ ਦੀ ਮੈਂ ਮਾਤਰਾ ਦੱਸਦਾ, ਇੱਕ ਕਿਲੋ ਸਰੋਂ ਦਾ ਤੇਲ ਲਓ, ਘਰ ਦਾ ਘਾਣੀ ਕਢਾਇਆ ਵਾ। ਵੇਖੋ ਜਿਵੇਂ ਇਹ ਤੇਲ ਆ, ਘਰ ਦਾ ਘਾਣੀ ਕਢਾਇਆ ਵਾ, ਬਹੁਤ ਸੰਘਣਾ ਤੇ ਬਹੁਤ ਵਧੀਆ। ਇੱਕ ਕਿਲੋ ਤੁਸੀਂ ਸਰੋਂ ਦਾ ਤੇਲ ਲੈ ਲਓ ਔਰ ਇੱਕ ਕਿਲੋ ਹੀ ਤੁਸੀਂ ਨਿੰਬੂ ਲੈ ਲਓ, ਇੱਕ ਕਿਲੋ ਤੁਸੀਂ ਨਿੰਬੂ ਲੈ ਲਓ। ਇਹਨੂੰ ਤੁਸੀਂ ਬਰੀਕ ਬਰੀਕ ਕੱਟ ਲਓ ਨਿੰਬੂਆਂ ਨੂੰ, ਇਹਦੀਆਂ ਚਾਰ ਚਾਰ ਛੇ ਛੇ ਫਾੜੀਆਂ ਕਰ ਲਓ। ਤੁਸੀਂ ਫਾੜੀਆਂ ਕੱਟ ਕੇ ਇਹਨੂੰ ਗੈਸ ਦੇ ਉੱਤੇ ਧਰ ਦਿਓ ਤੇ ਗੈਸ ਦੇ ਉੱਤੇ ਧਰ ਕੇ ਜਦੋਂ ਤੁਸੀਂ ਧਰੋਗੇ ਤਾਂ ਇਹਦੇ ਵਿੱਚ ਇੱਕ ਕਿਲੋ ਤੁਸੀਂ ਨਿੰਬੂ ਪਾ ਦਿਓ। ਇੱਕ ਕਿਲੋ ਨਿੰਬੂ, ਇੱਕ ਕਿਲੋ ਤੁਸੀਂ ਇਹਦੇ ਵਿੱਚ ਹੀ ਤੇਲ ਦੇ ਵਿੱਚ, ਕਿਲੋ ਕਿਲੋ ਦੀ ਦੋਨੇ ਮਾਤਰਾ ਹੋ ਗਈ। ਉਹ ਮਾਤਰਾ ਨੂੰ ਕੀ ਹੈ, ਰਿੱਝੀ ਜਾਣਾ, ਰਿੱਝੀ ਜਾਣਾ ਹੈਗਾ, ਉਹਨੂੰ ਕੋਲੇ ਖੜ ਕੇ ਤੁਸੀਂ ਹਿਲਾਈ ਚੱਲੋ। ਫਿਰ ਉਹ ਕੀ ਮਾਤਰਾ ਬਣ ਜੂਗੀ, ਆਹ ਵੇਖੋ ਇਸ ਤਰ੍ਹਾਂ ਦੀ ਬਣ ਜੂਗੀ ਇਹ, ਇਸ ਤਰ੍ਹਾਂ ਦਾ ਆਹ ਵੇਖੋ ਸਮਾਨ ਬਣ ਗਿਆ, ਬਣ ਗਿਆ ਨਾ ਭਾਈ ਨਿੰਬੂ ਬਹੁਤ ਜ਼ਿਆਦੇ। ਆਹ ਵੇਖੋ ਵੀ ਮੈਂ ਤਾਂ ਹੁਣ ਆਹ ਪੀਪੀ ਭਰ ਕੇ ਬਣਾ ਰੱਖਿਆ ਹੈਗਾ ਸਮਾਨ। ਆਹ ਵੇਖੋ ਆਹ ਪੀਪੀ ਭਰ ਕੇ ਕਮ ਸੇ ਕਮ ਵੀ ਇਹ ਮੈਂ ਤਿੰਨ ਚਾਰ ਕਿਲੋ ਮੇਰੇ ਕੋਲੇ ਨਿੰਬੂ ਸੀਗੇ, ਉਹਦੇ ਮੁਤਾਬਕ ਹੀ ਇਹਦੇ 'ਚ ਮੈਂ ਸਰ੍ਹੋਂ ਦਾ ਤੇਲ ਪਾ ਕੇ ਤਾਂ ਇਹ ਮੈਂ ਨਿੰਬੂ ਤਿਆਰ ਕਰ ਲਏ ਇਹਨਾਂ ਨੂੰ। ਹੁਣ ਇਹਨਾਂ ਨੂੰ ਆਪਾਂ ਦੇਣਾ ਕਿਵੇਂ ਆ, ਕੀ ਕਰਨਾ ਹੈਗਾ, ਕਦੋਂ ਦੇਣਾ ਹੈਗਾ? ਜਦੋਂ ਆਪਣੇ ਪਸ਼ੂ ਦੇ ਵਿੱਚ ਇੱਕ ਮਹੀਨਾ ਜਾਂ ਡੇਢ ਮਹੀਨਾ ਰਹਿ ਗਿਆ ਆਪਣੇ ਪਸ਼ੂ ਦੇ ਸੂਣ ਦੇ ਵਿੱਚ, ਆਪਾਂ ਕੀ ਕਰਨਾ, ਆਹ ਮਿਸ਼ਰਣ ਨੂੰ ਇੱਕ ਕੜਛੀ ਭਰੀ ਆਪਾਂ ਚਾਹੋ ਤਾਂ ਦਾਣੇ ਦੇ ਵਿੱਚ ਐਡ ਕਰ ਲਓ ਇਹਨੂੰ, ਠੀਕ ਆ, ਦਾਣੇ ਦੇ ਵਿੱਚ ਕਰ ਲਓ ਜਾਂ ਥੋੜ੍ਹੇ ਜਿਹੇ ਬੱਠਲ ਦੇ ਵਿੱਚ ਆਪਣਾ ਕੋਈ ਵੀ ਘਰੋਂ ਲੇਟੀ ਪਈ ਆਪਣੇ ਘਰੇ ਜਾਂ ਦਾਣਾ ਪਿਆ, ਦਾਣਾ ਪਾ ਕੇ ਉਹਦੇ ਵਿੱਚ ਇੱਕ ਰੋਜ਼ ਦਾ ਸੌ ਗ੍ਰਾਮ ਇਹਨੂੰ ਆਪਾਂ ਨਿੰਬੂ ਨਿੰਬੂ ਤੇ ਤੇਲ ਵਾਲਾ ਜਿਹੜਾ ਸਿਸਟਮ ਹੈਗਾ ਇਹ ਇਹਨੂੰ ਆਪਾਂ ਬਣਾ ਕੇ ਦੇ ਦਈਏ। ਇਹਦੇ ਨਾਲ ਕੀ ਹੋਊਗਾ? ਇੱਕ ਤਾਂ ਪਸ਼ੂ ਦੀ ਦੁੱਧ ਦੀ ਮਾਤਰਾ ਵਧੂਗੀ, ਦੁੱਧ ਦੀ ਮਾਤਰਾ ਆਉਣ ਵਾਲੇ ਸਮੇਂ 'ਚ ਵਧੂਗੀ। ਇੱਕ ਲੇਵੇ ਦਾ ਆਡਰ, ਇੱਕ ਲੇਵਾ ਪਿੱਛੇ ਪਿਛਾਂਹ ਹਟਵਾਂ ਲੇਵਾ ਪੂਰਾ ਵਧੀਆ ਕੱਢੂਗਾ ਪਸ਼ੂ, ਵਲ ਬਹੁਤ ਸੋਹਣੇ ਕੱਢੂਗਾ। ਔਰ ਜਿਹੜੇ ਵੀ ਕਿਸਮ ਦੀ ਉਹਨੂੰ ਬਾਈ ਬਾਦੀ ਕੋਈ ਆਉਂਦੀ ਹੈਗੀ ਜਾਂ ਭਲੂਣ ਆਉਂਦੀ ਆ, ਉਹਦੀ ਇਹ ਰੋਕਥਾਮ ਕਰੂਗਾ। ਫੇਰ ਥਣ ਅੱਧਾ ਹੈ, ਥਣ ਤੁਹਾਡਾ ਅੱਧਾ ਹੈ, ਥਣ ਦੇ ਵਿੱਚੋਂ ਛਿੱਦੀਆਂ ਆਉਂਦੀਆਂ ਤੇ ਜਾਂ ਤੁਹਾਡੇ ਥਣ ਦੀ ਬਰੀਕ ਧਾਰ ਆਉਂਦੀ ਆ ਜਾਂ ਭੂਰ ਆਉਂਦੀ ਆ, ਉਹਨੇ ਕੀ ਕੰਮ ਕਰਨਾ ਭਾਈ? ਇਹਨੇ ਇਹ ਨਿੰਬੂ ਨੇ ਉਸ ਨਿੰਬੂ ਨੇ ਨੇ ਕੰਮ ਕਰਨਾ। ਅਗਰ ਜਦੋਂ ਤੇਲ ਦੇ ਵਿੱਚ ਕਾੜਿਆ ਗਿਆ ਇਹ ਤੇ ਸਿਉਨੇ ਤੇ ਸੁਹਾਗਾ ਹੋ ਜਾਊਗਾ, ਇਹ ਤੁਹਾਡਾ ਸਿਉਨੇ ਤੇ ਸੁਹਾਗਾ ਹੋ ਜੂ ਜਦੋਂ ਤੇਲ ਦੇ ਵਿੱਚ ਕਾੜਿਆ ਗਿਆ। ਨਾ ਇਹਨੇ ਛਿੱਦੀ ਆਉਣ ਦੇਣੀ ਆ, ਨਾ ਜਿਹੜਾ ਥਣ ਘੱਟ ਹੋਊਗਾ। ਜਦੋਂ ਪਸ਼ੂ ਸੂਣ ਵਾਲਾ ਤੁਹਾਡਾ ਹੋਊਗਾ, ਜਦੋਂ ਪਸ਼ੂ ਦਾ ਜੋਸ਼ ਹੋਊਗਾ ਤਾਂ ਉਹ ਤੁਹਾਡਾ ਥਣ ਪੂਰਾ ਹੋ ਜਾਊਗਾ। ਅਗਰ ਤੁਹਾਨੂੰ ਸੂਣ ਵਾਲੇ ਪਸ਼ੂ ਦਾ ਐ ਲੱਗਦਾ ਵੀ ਇਹਦਾ ਇੱਕ ਕੁਹਿਣੀ ਵਾਲਾ ਥਣ ਛੋਟਾ ਹੈ, ਜਦੋਂ ਪਸ਼ੂ ਸੂ ਪਿਆ, ਜਦੋਂ ਲੀਕੜ ਵਾਲੀ ਮਟਾਂਡੀ ਆਈ, ਇੱਕ ਭਾਈ ਪਿਸ਼ਾਬ ਵਾਲੀ ਹੁੰਦੀ ਆ, ਇੱਕ ਬੱਚੇ ਵਾਲੀ ਲੀਕੜ ਵਾਲੀ ਹੁੰਦੀ ਆ, ਉਹਨੂੰ ਤੁਸੀਂ ਜਿੰਨਾ ਬੱਠਲ ਦੇ ਵਿੱਚ ਲੈ ਲਓ, ਭੰਨ ਲਓ, ਜਿੰਨਾ ਤੁਹਾਡੇ ਕੋਲੇ ਪਾਣੀ ਨਿਕਲਿਆ, ਪਾਈਆ ਪਾਣੀ ਨਿਕਲਿਆ ਤਾਂ ਤੁਸੀਂ ਪਾਈਆ ਉਹਦੇ 'ਚ ਖੰਡ ਪਾ ਲਓ। ਪਾਈਆ ਖੰਡ ਪਾ ਕੇ ਪਸ਼ੂ ਨੂੰ ਤੁਸੀਂ ਤੁਰਤ ਦੇ ਦਿਓ, ਤੁਰਤ ਦੇ ਦਿਓ ਸੂਣ ਮੌਕੇ। ਜਦੋਂ ਤੁਸੀਂ ਤੁਰਤ ਦੇ ਦਿਓਗੇ ਤੁਸੀਂ ਉਹਨੂੰ, ਉਹ ਤੁਹਾਡਾ ਉਹ ਜੋਸ਼ ਪੂਰਾ ਕਰ ਦੂ। ਪਹਿਲਾਂ ਤੁਸੀਂ ਆਹ ਨਿੰਬੂ ਉਹਨੂੰ ਦਿੱਤੇ ਹੋਣੇ ਚਾਹੀਦੇ ਹੈਗੇ ਪਸ਼ੂ ਨੂੰ, ਨਿੰਬੂ ਤੇ ਤੇਲ ਦੀ ਤੁਹਾਡੀ ਮਾਤਰਾ ਦਿੱਤੀ ਹੋਣੀ ਚਾਹੀਦੀ ਆ। ਅਗਰ ਉਹ ਪਸ਼ੂ ਥਣ ਪੂਰਾ ਕਰ ਦੂ। ਅਗਰ ਉਹਦਾ ਚੋਣ ਦਾ ਜਿਵੇਂ ਸਮਾਂ ਹੈ, ਜਿਵੇਂ ਹੁਣ ਆਪਾਂ ਹੁਣ ਆਪਣੇ ਕੋਲੇ ਮੱਝ ਦੁਪਹਿਰ ਦੀ ਸੂਈ ਆ, ਆਪਾਂ ਸ਼ਾਮ ਨੂੰ ਉਹਨੂੰ ਚੋਣਾ ਹੈਗਾ, ਚੋਣ ਦੇ ਦੋ ਘੰਟੇ ਉਹਨੂੰ ਲੇਟ ਕਰ ਲਓ, ਦੋ ਘੰਟੇ ਲੇਟ ਕਰ ਲਓ, ਥਣਾਂ ਦੇ ਵਿੱਚ ਜੋਸ਼ ਵੱਧ ਜੂਗਾ। ਔਰ ਨਿੰਬੂ ਨੇ ਜਿੰਨਾ ਕੋਈ ਉਹਦੀ ਨਾੜ ਦੇ ਵਿੱਚ ਕੋਈ ਛਿੱਦੀ ਜਾਂ ਕੋਈ ਵੀ ਚੀਜ਼ ਅੜੀ ਹੋਊਗੀ ਜਾਂ ਕੋਈ ਜਾਲੀ ਬੰਦ ਹੋਊਗੀ ਜਾਂ ਕੋਈ ਭੂਰ ਪੈਂਦਾ, ਮਾਸ ਵਧਿਆ ਹੋਊਗਾ, ਅਗਰ ਮਹੀਨਾ ਆਪਾਂ ਲਗਾਤਾਰ ਇਹਨੂੰ ਨਿੰਬੂ ਤੇ ਤੇਲ ਵਾਲਾ ਆਹ ਮਿਸ਼ਰਣ ਬਣਾ ਕੇ ਆਹ ਵਾਲਾ ਆਪਾਂ ਇਹਨੂੰ ਦਿੱਤਾ ਵਾ ਹੋਊਗਾ ਤੇ ਭਾਈ ਇਹਨੇ ਬਿਲਕੁਲ ਓਕੇ ਦੀ ਰਿਪੋਰਟ ਹੋਊਗੀ। ਜਦੋਂ ਤੁਸੀਂ ਥੱਲੇ ਧਾਰ ਮਾਰੋਗੇ ਤਾਂ ਬਿਲਕੁਲ ਸਹੀ ਹੋਊਗੀ।
ਇਹਨੇ ਕੀ ਕਰਨਾ ਹੈਗਾ? ਇਹਨੇ ਆਪ ਦਾ ਕੰਮ ਭਾਈ ਕਰਨਾ ਹੈ, ਤੁਹਾਡਾ ਪੈਸਾ ਅਜਾਇਆ ਨਹੀਂ ਜਾਣ ਦੇਣਾਗਾ। ਅਗਰ ਮੇਰੀ ਗੱਲ ਸੁਣੋ ਵੀ ਜਿਹਦੇ ਤੇ ਆਪਣਾ ਖਰਚਾ ਕਿੰਨਾ ਕੁ ਆਇਆ, ਜੇ ਆਪਣਾ ਆਪਾਂ ਤੇਲ ਮੁੱਲ ਵੀ ਲਿਆਉਂਦੇ ਆ ਤਾਂ ਆਪਾਂ ਨੂੰ ਇੱਕ ਸੌ ਵੀਹ ਤੀਹ ਰੁਪਏ ਕਿਲੋ ਆਪਾਂ ਨੂੰ ਤੇਲ ਮਿਲ ਜਾਂਦਾ। ਤੇਲ ਦਾ ਰਿਕਮੈਂਡ ਮੈਂ ਇਹ ਕਰੂੰਗਾ ਵੀ ਦੁਕਾਨ ਤੋਂ ਭਾਈ ਨਾ ਲਓ, ਸਿੱਧਾ ਡਾਇਰੈਕਟ ਕੋਹਲੂ ਤੋਂ ਲਓ। ਪਹਿਲਾਂ ਤਾਂ ਮੇਰੇ ਵੀਰ ਭਰਾ ਹੁਣ ਸਰ੍ਹੋਂ ਬੀਜਣੋਂ ਭਾਈ ਸਾਰੇ ਹਟ ਗਏ। ਜਦੋਂ ਆਪਣਾ ਕੀ ਕਰਦੇ ਆਗੇ, ਅੱਗੇ ਅਗਲੇ ਪੁਰਾਣੇ ਬਜ਼ੁਰਗ ਹੁੰਦੇ ਸੀ, ਦੋ ਕਨਾਲਾਂ ਭਾਈ ਸਰ੍ਹੋਂ ਬਿਜਾਉਂਦੇ ਸੀ। ਮੈਂ ਤਾਂ ਭਾਈ ਹਰ ਵਾਰ ਹੀ ਦੋ ਕਨਾਲਾਂ ਸਰ੍ਹੋਂ ਆਪਦੀਆਂ ਬਿਜਾਉਣਾ ਹੈਗਾ। ਹੁਣ ਅੱਜ ਹੀ ਘਾਣੀ ਕਢਾ ਕੇ ਲਿਆਉਣੀ ਹੈਗੀ ਮੈਂ। ਉਹ ਵੇਖੋ ਪਾਇਆ ਪਿਆ ਹੈਗਾ, ਮੇਰਾ ਸਮਾਨ ਸਾਰਾ ਤਿਆਰ ਕੀਤਾ ਪਿਆ। ਮੇਰੇ ਕੋਲੇ ਡਰੰਮ ਹੈਗਾ, ਡਰੰਮ ਮੈਂ ਹਰ ਟਾਈਮ ਉਹਨੂੰ ਸਰ੍ਹੋਂ ਦਾ ਭਰ ਦਿੰਦਾ ਹੈਗਾ ਤੇ ਸਾਲ ਭਰ ਭਾਈ ਮੈਂ ਕਦੇ ਤੇਲ ਦੁਕਾਨ ਤੋਂ ਮੁੱਲ ਨਹੀਂ ਲਿਆਂਦਾ, ਕੋਹਲੂ ਤੋਂ ਕਢਾ ਕੇ ਕੋਹਲੂ ਦਾ ਹੀ ਵਰਤਦਾ ਤੇ ਕੋਹਲੂ ਦਾ ਹੀ ਪਸ਼ੂਆਂ ਨੂੰ ਪਾਉਣਾ ਹੈਗਾ ਮੈਂ। ਅਗਰ ਤੁਸੀਂ ਇੱਕ ਮਹੀਨਾ ਇਹ ਮੇਰਾ ਮਿਸ਼ਰਣ ਪਾ ਦਿਓਗੇ, ਜਿਹੜਾ ਤੇਲ ਤੇ ਨਿੰਬੂ ਵਾਲਾ ਉਬਾਲ ਕੇ ਇਹਨੂੰ ਪੂਰਾ ਕਾੜ੍ਹ ਕੇ ਐਨ ਬਣਾ ਕੇ ਬਹੁਤ ਵਧੀਆ ਇਸ ਤਰ੍ਹਾਂ ਦਾ ਸੌ ਗ੍ਰਾਮ ਭਾਈ ਰੋਜ਼ ਦਾ ਪਾਓ ਤੇ ਆਪਣਾ ਪਸ਼ੂ ਬਚਾਓ ਤੇ ਬਿਮਾਰੀਆਂ ਤੋਂ ਰਹਿਤ ਕਰੋ। ਇਹ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਮੈਂ ਬਣਾ ਕੇ ਪੂਰੇ ਚੈਨਲ ਤੇ ਵਿਸਤਾਰ ਦੇ ਨਾਲ ਦੱਸਿਆ ਹੈਗਾ। ਮੇਰੇ ਵੀਰ ਭਰਾ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।